ਜੇ ਤੁਸੀਂ ਮੰਨਦੇ ਹੋ ਨਾ ਵੀ ਗੰਗਾ ਪਾਪ ਕੱਟਦੀ ਹੈ ਤੇ ਤੁਹਾਡਾ ਮੰਨਣਾ ਹੈ, ਪਰ ਮਹਾਰਾਜ ਜੀ ਦੀ ਬਾਣੀ ਇਹਦੀ ਕੋਈ ਸੇਵਾ ਕੋਈ ਸੰਭਾਲ ਕਰੇ ਤੇ ਉਹਦੇ ਪਾਪ ਅਵਸ਼ ਕੱਟੇ ਜਾਂਦੇ ਨੇ। 16 ਪ੍ਰਕਾਰ ਦੀ ਪੂਜਾ ਹੈ ਸਨਾਤਨ ਦੇ ਵਿੱਚ, ਪਰ ਉਹ ਪੂਜਾ ਹੋਰ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ 16 ਤਰ੍ਹਾਂ ਦੀ ਸੇਵਾ ਜਿਹੜੀ ਇਹ ਵੱਖਰੀ ਹੈ ਬਾਣੀ ਦੀ ਸੇਵਾ। ਪਹਿਲੀ ਸੇਵਾ ਇਹ ਵੀ ਜਿੱਥੇ ਮਹਾਰਾਜ ਜੀ ਦਾ ਪਾਵਨ ਸਰੂਪ ਦਾ ਪ੍ਰਕਾਸ਼ ਕਰਨਾ ਹੋਵੇ, ਉਸ ਅਸਥਾਨ ਨੂੰ ਕਹਿੰਦੇ ਝਾੜੂ ਮਾਰ ਕੇ, ਫਿਰ ਉਸ ਤੋਂ ਬਾਅਦ ਜਲ ਦੇ ਨਾਲ, ਦੁੱਧ ਦੇ ਨਾਲ ਚੰਗੀ ਤਰ੍ਹਾਂ ਧੋ ਕੇ ਇਸ਼ਨਾਨ ਕਰਾਉਣਾ, ਸਾਫ਼ ਕਰਨਾ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਣਾ ਹੋਵੇ, ਉਹ ਥਾਂ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰਨੀ ਹੈ। ਇਹ ਗੁਰਬਾਣੀ ਦੀ ਇੱਕ ਸੇਵਾ ਹੈ। ਦੂਜੀ ਸੇਵਾ ਹੈ ਗੁਰਬਾਣੀ ਦੇ ਕਿ ਜਿਸ ਥਾਂ ਤੇ ਪ੍ਰਕਾਸ਼ ਹੋਣਾ ਹੈ, ਜਦੋਂ ਹੇਠਾਂ ਦੀ ਵਿਛਾਈ ਹੋ ਜਾਵੇ, ਫਿਰ ਮਹਾਰਾਜ ਜੀ ਦੇ ਪ੍ਰਕਾਸ਼ ਵਾਲੇ ਅਸਥਾਨ ਤੇ ਸੋਹਣਾ ਚੰਦੋਆ ਸਾਹਿਬ ਤਾਨਣਾ ਹੈ, ਸੋਹਣਾ ਚੰਦੋਆ ਸਾਹਿਬ ਸਜਾਉਣਾ ਹੈ। ਤੀਸਰੀ ਸੇਵਾ ਹੈ ਕਿ ਫਿਰ ਜਿੱਥੇ ਮਹਾਰਾਜ ਜੀ ਦਾ ਪ੍ਰਕਾਸ਼ ਹੋਣਾ ਹੈ, ਜਦੋਂ ਚੰਦੋਆ ਸਾਹਿਬ ਸੁਭਾਏਮਾਨ ਹੋ ਜੇ, ਹੇਠਲੀਆਂ ਵਿਛਾਈਆਂ ਵਿਛਾਈਆਂ ਜਾਣ, ਫਿਰ ਇੱਕ ਅਲੱਗ ਵਿਛਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਵਾਸਤੇ ਕਰਨੀ ਹੈ, ਮੰਜੀ ਸਾਹਿਬ ਸਜਾਉਣੀ ਹੈ ਤੇ ਮੰਜੀ ਸਾਹਿਬ ਸਜਾ ਕੇ ਉਹਦੀ ਚੰਗੀ ਤਰ੍ਹਾਂ ਵਿਛਾਈ ਕਰਨੀ ਹੈ, ਤੀਜੀ ਸੇਵਾ ਹੈ। ਚੌਥੀ ਸੇਵਾ ਇਹ ਕਿ ਮਹਾਰਾਜ ਸਾਹਿਬ ਜੀ ਨੂੰ ਆਵਾਹਨ ਕਰਨਾ, ਘਰ ਦੇ ਵਿੱਚ ਬੇਨਤੀ ਕਰਕੇ ਮਹਾਰਾਜ ਸਾਹਿਬ ਜੀ ਦੇ ਪਾਵਨ ਸਰੂਪ ਲੈ ਕੇ ਆਉਣੇ। ਜੇ ਅੱਜ ਕੱਲ੍ਹ ਰਿਵਾਜ ਚੱਲ ਗਿਆ ਨਾ, ਫੋਨ ਕਰਤਾ, ਫੋਨ ਤੇ ਹੀ ਕਹਿ ਭਾਈ ਜੀ ਲੈ ਆਓ ਮਹਾਰਾਜ ਦਾ ਸਰੂਪ, ਬਹੁਤੇ ਥਾਵਾਂ ਤੇ ਇੱਦਾਂ ਹੋਣ ਲੱਗ ਪਿਆ, ਫੋਨ ਹੀ ਆਉਂਦਾ ਏ, ਉਹ ਆਪਣੇ ਕੋਲੋਂ ਹੀ ਪੰਜ ਛੇ ਇਕੱਠੇ ਕਰਕੇ ਤੇ ਮਹਾਰਾਜ ਦਾ ਸਵਾਰਾ ਲੈ ਜਾਂਦਾ ਏ। ਇਹ ਕੋਈ ਸੇਵਾ ਨਹੀਂ, ਇਹ ਤਾਂ ਨਰਾਦਰੀ ਹੈ ਵੀ ਜਿਹਦੇ ਘਰੇ ਮਹਾਰਾਜ ਜਾਣੇ ਨੇ, ਉਹਨੂੰ ਸਤਿਗੁਰੂ ਸਾਹਿਬ ਜੀ ਨੂੰ ਆਪ ਬੇਨਤੀ ਕਰਕੇ ਆਪਣੇ ਘਰ ਦੇ ਵਿੱਚ ਲਿਜਾਣ ਵਾਸਤੇ ਆਉਣਾ ਚਾਹੀਦਾ। ਇਹ ਵੀ ਇੱਕ ਸੇਵਾ ਹੈ ਗੁਰਬਾਣੀ ਦੀ। ਫਿਰ ਪੰਜਵੀਂ ਸੇਵਾ ਹੈ ਅਦਬ ਦੇ ਨਾਲ ਪ੍ਰਕਾਸ਼ ਕਰਨਾ, ਕਾਹਲੀ ਨਹੀਂ ਕਰਨੀ। 1-1.5 ਮਿੰਟ ਦੇ ਵਿੱਚ ਹੀ ਸੇਵਾ ਨਹੀਂ ਕਰ ਦੇਣੀ ਸਾਰੀ, ਕਾਹਲੀ ਦੇ ਨਾਲ ਪ੍ਰਕਾਸ਼ ਨਹੀਂ ਕਰਨਾ, ਬਹੁਤ ਹੀ ਸਤਿਕਾਰ ਨਾਲ, ਬਹੁਤ ਪ੍ਰੇਮ ਦੇ ਨਾਲ ਮਹਾਰਾਜ ਸਾਹਿਬ ਜੀ ਦੀ ਪਾਵਨ ਬਾਣੀ ਦਾ ਪ੍ਰਕਾਸ਼ ਕਰਨਾ ਹੈ। ਛੇਵੀਂ ਸੇਵਾ ਹੈ ਗੁਰਬਾਣੀ ਦੇ ਸੁੰਦਰ ਬਸਤਰ ਰੁਮਾਲਾ ਸਾਹਿਬ ਮਹਾਰਾਜ ਜੀ ਨੂੰ ਚੜ੍ਹਾਉਣੇ, ਅਰਪਣ ਕਰਨੇ। ਸੋਹਣੇ ਬਸਤਰ ਕੋਈ ਭਾਗਾਂ ਵਾਲਾ ਹੀ ਚੜ੍ਹਾਉਂਦਾ ਹੈ।
ਬਣੇ ਬਣਾਤੇ ਲੈ ਕੇ ਆਉਂਦੇ ਨੇ ਬਾਜ਼ਾਰੋਂ, ਬਣਾਉਣ ਵਾਲਿਆਂ ਨੇ ਪੈਰਾਂ ਦੇ ਵਿੱਚ ਰੋਲ ਕੇ ਬਣਾਏ ਹੁੰਦੇ ਆ। ਪਤਾ ਨਹੀਂ ਕਿੱਦਾਂ ਕਿੱਦਾਂ ਮਹਾਰਾਜ ਦੇ ਰੁਮਾਲੇ ਬਣਦੇ ਨੇ ਜਿਹੜੇ ਰੈਡੀਮੇਡ ਨੇ, ਪੈਕਿੰਗ ਸੋਹਣੀ ਕਰ ਦਿੰਦੇ ਨੇ ਤੇ ਲਿਆ ਕੇ ਖਰੀਦ ਕੇ ਅਸੀਂ ਮਹਾਰਾਜ ਦੇ ਕਹਿੰਦੇ ਵੀ ਹੁਣ ਪਹਿਨਾਓ। ਹੁਣ ਇਹ ਨਹੀਂ ਪਤਾ ਵੀ ਇਹ ਸਤਿਕਾਰ ਕਰ ਰਹੇ ਆ ਕਿ ਬੇਅਦਬੀ। ਪੈਰਾਂ 'ਚ ਰੁਲਦੀਆਂ ਚੀਜ਼ਾਂ ਲਿਆ ਕੇ ਮਹਾਰਾਜ ਦੇ ਚੜਾਉਣੀਆਂ, ਇਹ ਬੇਅਦਬੀ ਹੈ। ਤੇ ਤਕਰੀਬਨ ਸਾਰੇ ਸਿੱਖ, ਕੋਈ ਕੋਈ ਵਿਰਲਾ ਵਿਰਲਾ ਰਹਿ ਗਿਆ ਵੀ ਜੇ ਰੁਮਾਲਾ ਸਾਹਿਬ ਭੇਟ ਕਰਨਾ ਤੇ ਉਹ ਘਰੇ ਕੱਪੜਾ ਲਿਆ ਕੇ ਫਿਰ ਉਹਨੂੰ ਆਪ ਸੀਵੇ ਜਾਂ ਦਰਜੀ ਦੇ ਕੋਲੋਂ ਸਵਾ ਲੇ, ਹੱਥ ਲੱਗਾ ਹੁੰਦਾ ਜਿਸ ਕਰਕੇ ਫਿਰ ਨਿਰਮਲ ਜਲ ਦੇ ਨਾਲ ਇਸ਼ਨਾਨ ਕਰਾਵੇ ਬਸਤਰ ਦਾ, ਉਹਨੂੰ ਸਾਫ਼ ਕਰੇ, ਸੁਕਾਵੇ, ਜੋੜੇ, ਫਿਰ ਮਹਾਰਾਜ ਦੇ ਭੇਟ ਕਰੇ। ਇਹ ਆ ਮਹਾਰਾਜ ਦੀ ਖੁਸ਼ੀ ਲੈਣੀ। ਤੇ ਇਹ ਸੇਵਾ ਹੈ ਗੁਰਬਾਣੀ ਦੀ ਸੇਵਾ, ਛੇਵੀਂ ਵੀ ਸੋਹਣੇ ਬਸਤਰ ਪਹਿਨਾਉਣੇ ਜਾਂ ਭੇਟ ਕਰਨੇ ਮਹਾਰਾਜ ਸਾਹਿਬ ਜੀ ਨੂੰ। ਤੇ ਸੱਤਵੀਂ ਸੇਵਾ ਹੈ ਚੌਰ ਸਾਹਿਬ ਕਰਨਾ, ਮਹਾਰਾਜ ਜੀ ਦੇ ਉੱਤੇ ਚੌਰ ਸਾਹਿਬ ਹੀ ਕਰੀ ਜਾਣਾ ਪ੍ਰੇਮ ਦੇ ਨਾਲ। ਫਿਰ ਚੌਰ ਸਾਹਿਬ ਕਰਨ ਲੱਗਿਆਂ ਥੋੜ੍ਹਾ ਹੌਸਲਾ ਪ੍ਰੇਮ ਰੱਖਣਾ। ਫਿਰ ਚੌਰ ਸਾਹਿਬ ਕਰਦਿਆਂ ਮਹਾਰਾਜ ਜੀ ਦੀ ਬਾਣੀ ਤੇ ਮਹਾਰਾਜ ਦੇ ਅੰਗਾਂ ਦੇ ਉੱਤੇ ਉਹ ਚੌਰ ਸਾਹਿਬ ਦੇ ਕੇਸ ਨਾ ਲੱਗਣ ਦੇਣੇ। ਇਸੇ ਤਰ੍ਹਾਂ ਦੀ ਸ਼ਰਧਾ ਰੱਖਣੀ ਵੀ ਇਹ ਮਹਾਰਾਜ ਜੀ ਦੇ ਸੀਸ ਤੇ ਨੇਤਰਾਂ ਦੇ ਵਿੱਚ ਮਾਰਨ ਦੀ ਨਿਆਈਂ ਹੋਵੇਗਾ ਜੇ ਮੈਂ ਮਹਾਰਾਜ ਦੇ ਸਰੂਪ ਦੇ ਉੱਤੇ ਚੌਰ ਸਾਹਿਬ ਲਾਵਾਂਗਾ ਜਾਂ ਕੇਸ ਲੱਗਣਗੇ, ਇਸ ਕਰਕੇ ਉੱਚਾ ਰੱਖ ਕੇ ਤੇ ਪ੍ਰੇਮ ਦੇ ਨਾਲ ਚੌਰ ਸਾਹਿਬ ਕਰਨਾ। ਅੱਠਵੀਂ ਸੇਵਾ ਹੈ ਮਹਾਰਾਜ ਸਾਹਿਬ ਜੀ ਨੂੰ ਸਿਹਰੇ ਫੁੱਲ ਭੇਟ ਕਰਨੇ। ਜਿਹੜੇ ਫੁੱਲ ਭੇਟ ਕਰਨੇ ਹਨ ਸਤਿਗੁਰਾਂ ਦੀ ਬਾਣੀ ਦੇ ਸਨਮੁਖ, ਇਹ ਵੀ ਸੇਵਾ ਲਿਖੀ ਹੈ। ਫਿਰ ਨੌਵੀਂ ਸੇਵਾ ਹੈ ਗੁਰਬਾਣੀ ਦੀ ਕੀਰਤਨ ਕਰਨਾ। ਇੱਕ ਤੇ ਵਾਜਿਆਂ ਨਾਲ, ਤੰਤੀ ਸਾਜ਼ਾਂ ਨਾਲ ਕੀਰਤਨ ਹੁੰਦਾ ਏ, ਇਹ ਵੀ ਸੇਵਾ ਹੈ, ਪਰ ਹਰ ਇੱਕ ਸਿੱਖ ਕੋਈ ਹੁਣ ਵਾਜੇ ਵਜਾਉਣੇ ਨਹੀਂ ਜਾਣਦਾ, ਤੰਤੀ ਸਾਜ਼ ਨਹੀਂ ਜਾਣਦਾ। ਮਹਾਰਾਜ ਜੀ ਦੀ ਬਾਣੀ ਪੜ੍ਹ ਕੇ ਕੀਰਤੀ ਕਰਨੀ, ਸੰਗਤ ਵਿੱਚ ਬਹਿ ਕੇ ਵੀ ਕੀਰਤਨ ਹੀ ਹੈ, ਤੇ ਇਹ ਵੀ ਮਹਾਰਾਜ ਦੀ ਬਾਣੀ ਦੀ ਸੇਵਾ ਹੈ। ਦਸਵੀਂ ਸੇਵਾ ਇਹ ਪ੍ਰਸ਼ਾਦ ਭੇਟ ਕਰਨਾ, ਕੜਾਹ ਪ੍ਰਸ਼ਾਦ ਦੀ ਦੇਗ ਭਾਵਨਾ ਦੇ ਨਾਲ ਬਣਾ ਕੇ ਤਿਆਰ ਕਰਕੇ ਲਿਆ ਕੇ ਬਾਣੀ ਪੜ੍ਹਦੇ ਹੋਇਆਂ ਸਤਿਗੁਰਾਂ ਨੂੰ ਭੇਟ ਕਰਨੀ, ਇਹ ਵੀ ਸੇਵਾ। ਅਤੇ ਇਸੇ ਪ੍ਰਕਾਰ 11ਵੀਂ ਸੇਵਾ ਹੈ ਦਰਬਾਰ ਦੇ ਸੁਗੰਧੀ ਦੇ ਵਾਸਤੇ ਧੂਫ ਧਖਾਉਣੀ, ਜਿਹਦੇ ਵਿੱਚੋਂ ਖੁਸ਼ਬੂ ਆਵੇ।
12ਵੀਂ ਸੇਵਾ ਹੈ ਖੁਸ਼ਬੂਆਂ ਦਾ, ਫੁੱਲਾਂ ਦੇ ਕੱਢੇ ਹੋਏ ਅਤਰ ਦਾ, ਰਸ ਦਾ ਛਿੜਕਾਓ ਕਰਨਾ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ। 13ਵੀਂ ਸੇਵਾ ਹੈ ਮਹਾਰਾਜ ਜੀ ਦੇ ਦਰਬਾਰ ਵਿੱਚ ਰੌਸ਼ਨੀ ਕਰਨੀ, ਰੌਸ਼ਨੀ ਦੇ ਵਾਸਤੇ, ਪ੍ਰਕਾਸ਼ ਦੇ ਵਾਸਤੇ ਯਤਨ ਕਰਨਾ, ਇਹ ਵੀ ਸੇਵਾ ਹੈ। 14ਵੀਂ ਸੇਵਾ ਹੈ ਪਰਿਕਰਮਾ ਕਰਨੀ ਮਹਾਰਾਜ ਜੀ ਦੀ ਭਾਵਨਾ ਦੇ ਨਾਲ, ਪ੍ਰੇਮ ਨਾਲ ਪਰਿਕਰਮਾ ਕਰਨੀ। 15ਵੀਂ ਸੇਵਾ ਹੈ ਮੱਥਾ ਟੇਕਣਾ ਧੀਰਜ ਦੇ ਨਾਲ। ਜ਼ਿਆਦਾਤਰ ਕੀ ਹੁੰਦਾ ਹੈ, ਕਦੀ ਘੜੀ ਵੇਖ ਕੇ ਦਰਬਾਰ ਵਿੱਚ ਵੜਿਓ, 1 ਮਿੰਟ ਦੇ ਵਿੱਚ ਹੀ ਆਪਾਂ ਦਰਬਾਰ ਚੋਂ ਬਾਹਰ ਹੋ ਜਾਂਦੇ ਹਾਂ। ਜ਼ਿਆਦਾਤਰ ਸੰਗਤ ਇਦਾਂ ਹੀ ਕਰਦੀ ਹੈ ਵੀ ਘਰੋਂ ਆਉਣ ਲੱਗੇ ਆ ਘੰਟੇ ਲਾ ਲੈਂਦੇ ਨੇ, ਕਈ ਕਈ ਘੰਟੇ ਲੱਗ ਜਾਂਦੇ ਆ, ਤੇ ਜਦੋਂ ਮਹਾਰਾਜ ਦੇ ਦਰਬਾਰ ਵਿੱਚ ਆਏ 1 ਮਿੰਟ ਦੇ ਵਿੱਚ ਨਿਕਲ ਕੇ ਬਾਹਰ। ਇੰਨੀ ਧੀਰਜ ਸਾਡੇ ਵਿੱਚ ਘਟ ਗਈ ਹੈ। ਪ੍ਰੇਮ ਨਾਲ ਮੱਥਾ ਟੇਕਣਾ ਮਹਾਰਾਜ ਦੇ ਦਰਬਾਰ ਦੇ ਵਿੱਚ, ਕੁਝ ਸਮਾਂ ਹਜ਼ੂਰੀ ਦੇ ਵਿੱਚ ਬਹਿ ਕੇ ਹਰ ਜਸ ਸਰਵਣ ਕਰਨਾ। ਕੁਝ ਸਮਾਂ ਦੇ ਬਹਿ ਸਕਦੇ ਆ ਨਾ, ਘੱਟੋ ਘੱਟ 5 ਮਿੰਟ, ਇੰਨਾ ਵੀ ਹੌਸਲਾ ਨਹੀਂ, 1 ਮਿੰਟ ਦੇ ਵਿੱਚ ਦਰਬਾਰ ਚੋਂ ਸੰਗਤ ਬਾਹਰ ਹੁੰਦੀ ਹੈ। ਤੇ 16ਵੀਂ ਸੇਵਾ ਹੈ ਮਹਾਰਾਜ ਜੀ ਦੇ ਪਾਵਨ ਅਸਵਾਰੇ ਨੂੰ ਪ੍ਰੇਮ ਦੇ ਨਾਲ ਸੰਤੋਖਣਾ, ਸੇਵਾ ਕਰਨੀ, ਪ੍ਰੇਮ ਦੇ ਨਾਲ ਮਹਾਰਾਜ ਦੇ ਰੁਮਾਲਾ ਸਾਹਿਬ ਚੜਾਉਣੇ ਉੱਪਰ ਪ੍ਰਕਾਸ਼ ਦੇ, ਤੇ ਪ੍ਰੇਮ ਦੇ ਨਾਲ ਹੀ ਲਾਹੁਣੇ, ਸੰਤੋਖਣਾ, ਸੁਖਾਸਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਇਹਦਾ 16 ਤਰ੍ਹਾਂ ਦੀ ਸੇਵਾ ਭਾਈ ਵੀਰ ਸਿੰਘ ਜੀ ਨੇ ਲਿਖੀ ਹੈ। ਤੇ ਭਾਈ ਗੁਰਦਾਸ ਜੀ ਨੇ ਜੋ ਬਚਨ ਕਹੇ, ਉਹਨਾਂ ਦੀ ਵਿਆਖਿਆ ਹੀ ਉਹਨਾਂ ਕੀਤੀ ਹੈ ਕਿ ਇਹ ਜੋ 16 ਪ੍ਰਕਾਰ ਦੀ ਸੇਵਾ ਸਿੱਖ ਕਰਦਾ ਏ, ਉਹਦੇ ਜੰਮਣ ਮਰਨ ਦੇ ਸਮੇਤ ਸਾਰੇ ਪਾਪ ਕੱਟੇ ਜਾਂਦੇ ਹਨ।